ਪੰਜਾਬੀ ਭਾਵੁਕ ਹੋਣ ਦੇ ਵਿੱਚ ਵੀ ਸਭ ਤੋਂ ਅੱਗੇ, ਵਿਰੋਧ ਕਰਨ ਦੇ ਵਿੱਚ ਵੀ ਸਭ ਤੋਂ ਅੱਗੇ। ਪੰਜਾਬੀਓ, ਇੰਨੀ ਜਲਦੀ ਨਾ ਤੇ ਇਮੋਸ਼ਨਲ ਹੋਵੋ, ਨਾ ਕਿਸੇ ਦਾ ਵਿਰੋਧ ਕਰੋ। ਹੁਣ ਹੱਕ ਵਿੱਚ ਆ ਗਏ ਨੇ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਦੇ ਵਿੱਚ ਸਾਰੇ ਪੰਜਾਬੀ। ਪੰਜਾਬੀ ਉਸ ਦੀ ਵੱਡੇ ਪੱਧਰ ਤੇ ਪ੍ਰਸ਼ੰਸਾ ਕਰ ਰਹੇ ਨੇ ਕਿ ਭਾਈ ਜਾਗਦੀਆਂ ਜ਼ਮੀਰਾਂ ਵਾਲੇ ਪੰਜਾਬ ਦੇ ਹੱਕ ਵਿੱਚ ਖੜਦੇ ਨੇ, ਜਾਗਦੀਆਂ ਜ਼ਮੀਰਾਂ ਵਾਲੇ ਆਮ ਆਦਮੀ ਪਾਰਟੀ ਦਾ ਵਿਰੋਧ ਕਰ ਰਹੇ ਨੇ, ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ। ਆ ਪਿਛਲੇ ਤਿੰਨਾਂ ਦਿਨਾਂ ਤੋਂ ਲਗਾਤਾਰ ਵੱਖ-ਵੱਖ ਚੈਨਲਾਂ ਉੱਤੇ ਹਰਮੀਤ ਸਿੰਘ ਪਠਾਣਮਾਜਰਾ ਵੱਲੋਂ ਇੰਟਰਵਿਊ ਦਿੱਤੀਆਂ ਗਈਆਂ। ਇੰਟਰਵਿਊ ਦਿੰਦੇ ਸਮੇਂ ਉਹਨਾਂ ਨੇ ਰੱਜ ਕੇ ਭੜਾਸ ਕੱਢੀ, ਰੱਜ ਕੇ ਬਗਾਵਤ ਕੀਤੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ। ਤੇ ਦੂਸਰੇ ਪਾਸੇ ਜਿੰਨੀ ਵੀ ਪੰਜਾਬ ਦੇ ਵਿੱਚ ਅਫਸਰਸ਼ਾਹੀ ਯਾਨੀ ਕਿ ਬਿਊਰੋਕ੍ਰੇਸੀ ਹੈ, ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਮੰਤਰੀ ਤਾਂ ਕਿਸੇ ਚਪੜਾਸੀ ਦੀ ਬਦਲੀ ਵੀ ਨਹੀਂ ਕਰਵਾ ਸਕਦੇ। ਜੇਕਰ ਕਿਸੇ ਪੀਅਨ ਦੀ ਬਦਲੀ ਕਰਵਾਉਣੀ ਹੈ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੋਂ ਆਗਿਆ ਲੈਣੀ ਬੜੀ ਜ਼ਰੂਰੀ ਹੈ, ਚਾਹੇ ਕੋਈ ਵਿਧਾਇਕ ਹੈ, ਚਾਹੇ ਕੋਈ ਮੰਤਰੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਹੱਥਾਂ ਦੀ ਕਠਪੁਤਲੀ ਬਣੇ ਹੋਏ ਨੇ। ਅਜਿਹਾ ਕਿਉਂ ਕਿਹਾ ਗਿਆ? 1.5 ਸਾਲ ਰਹਿ ਗਿਆ ਹੈ, ਲੇਕਿਨ 1.5 ਸਾਲ ਤੋਂ ਪਹਿਲਾਂ ਹੀ ਬਗਾਵਤ ਪਠਾਣਮਾਜਰਾ ਨੇ ਕਿਉਂ ਕੀਤੀ? ਕਿਉਂਕਿ ਪਠਾਣਮਾਜਰਾ ਨੂੰ ਪਤਾ ਲੱਗ ਗਿਆ ਸੀ ਕਿ 25 August ਨੂੰ ਮੇਰੇ ਉੱਤੇ FIR, ਮੇਰੇ ਉੱਤੇ ਪਰਚਾ, ਮੇਰੇ ਤੇ ਧਾਰਾ 376 ਲੱਗ ਗਈ ਹੈ, ਮੈਂ ਤੇ ਜੇਲ੍ਹ ਦੇ ਵਿੱਚ ਜਾਣਾ ਹੀ ਜਾਣਾ ਹੈ, ਮੇਰੇ ਤੇ ਵੱਡੀ ਕਾਰਵਾਈ ਹੋਣੀ ਹੀ ਹੋਣੀ ਹੈ ਪੰਜਾਬ ਪੁਲਿਸ ਵੱਲੋਂ, ਅਦਾਲਤ ਵੱਲੋਂ, ਕਿਉਂਕਿ ਮੇਰੇ ਉੱਤੇ ਧਾਰਾ 376 ਲੱਗੀ ਹੈ। ਤੇ ਇਸ ਤੋਂ ਪਹਿਲਾਂ ਕਿਉਂ ਨਾ ਹੋਵੇ ਕਿ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਕਰਾਂ, ਕਿਉਂ ਨਾ ਹੋਵੇ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਉੱਤੇ ਇਲਜ਼ਾਮ ਲਾਵਾਂ। ਪੰਜਾਬੀਓ, ਗੱਲ ਸੋਚਣ ਵਾਲੀ ਹੈ, ਜਦੋਂ ਲੈਂਡ ਪੂਲਿੰਗ ਪਾਲਿਸੀ ਦੀ ਨੀਤੀ ਪਾਸ ਕੀਤੀ ਗਈ ਪੰਜਾਬ ਸਰਕਾਰ ਵੱਲੋਂ ਤੇ ਹਰਮੀਤ ਸਿੰਘ ਪਠਾਣਮਾਜਰਾ ਕਿਉਂ ਵਿਰੋਧ ਵਿੱਚ ਨਹੀਂ ਆਏ, ਕਿਉਂ ਪੰਜਾਬ ਦੇ ਕਿਸਾਨਾਂ ਦੇ ਨਾਲ ਨਹੀਂ ਖੜੇ? ਹਰਮੀਤ ਸਿੰਘ ਪਠਾਣਮਾਜਰਾ ਨੇ ਰੱਜ ਕੇ ਆਪਣੇ ਹਲਕੇ ਦੇ ਵਿੱਚ ਗੁੰਡਾਗਰਦੀ ਕੀਤੀ, ਰੱਜ ਕੇ ਰੇਤੇ ਦੀ ਮਾਈਨਿੰਗ ਕੀਤੀ, ਰੱਜ ਕੇ ਲੋਕਾਂ ਨੂੰ ਕੁੱਟਿਆ ਅਤੇ ਧਮਕਾਇਆ ਅਤੇ ਪੈਸਾ ਬਣਾਇਆ। ਇਵਨ ਦੋ ਉਹਨਾਂ ਦਾ ਇੱਕ ਲੜਕਾ ਕੈਨੇਡਾ ਦੇ ਵਿੱਚ ਹੈ, ਜਿਹੜਾ ਲੜਕਾ ਉਹਨਾਂ ਦਾ ਕੈਨੇਡਾ ਦੇ ਵਿੱਚ PR ਹੈ। ਜੇਕਰ PR ਲੜਕੇ ਨੂੰ ਹਰਮੀਤ ਸਿੰਘ ਪਠਾਣਮਾਜਰਾ ਵੱਲੋਂ ਪੰਜਾਬ ਲਾਇਆ ਜਾ ਸਕਦਾ ਹੈ, ਪੰਜਾਬੀਓ, ਕਿੰਨੇ ਕੁ ਪੰਜਾਬੀ ਹੈਗੇ ਨੇ ਜਿਨ੍ਹਾਂ ਦੇ ਲੜਕੇ ਲੜਕੀਆਂ ਕੈਨੇਡਾ, ਅਮਰੀਕਾ, ਇੰਗਲੈਂਡ ਜਾਂ ਆਸਟ੍ਰੇਲੀਆ, ਨਿਊਜ਼ੀਲੈਂਡ ਦੇ ਵਿੱਚ PR ਨੇ?
ਜਿਹੜੇ ਉੱਥੇ ਸੈੱਟ ਨੇ, ਤੇ ਤੁਹਾਡਾ ਕੋਈ ਸਿਰ ਨਹੀਂ ਫਿਰਿਆ ਜਾਂ ਤੁਹਾਡੇ ਕੋਈ ਸਿਰ ਦੇ ਵਿੱਚ ਪੀੜ ਨਹੀਂ ਕਿ ਤੁਸੀਂ ਉਹਨਾਂ ਨੂੰ ਬੁਲਾ ਲਓ ਕਿ ਤੁਸੀਂ ਪੰਜਾਬ ਆ ਜਾਓ, ਤੁਸੀਂ ਪੰਜਾਬ ਦੇ ਹਮਦਰਦੀ ਬਣੋ। ਨਹੀਂ, ਕੰਮ ਬੜਾ ਵਧੀਆ ਚੱਲਿਆ ਹੋਇਆ ਸੀ, ਮਾਈਨਿੰਗ ਵੀ ਕੀਤੀ, ਪਰਚੇ ਵੀ ਕਰਾਏ, ਧੜੇਬੰਦੀਆਂ ਵੀ ਬਣਾਈਆਂ ਤੇ ਸਰਪੰਚੀ ਦੇ ਵਿੱਚੋਂ ਪੈਸਾ ਵੀ ਕਮਾਇਆ ਹਰਮੀਤ ਸਿੰਘ ਪਠਾਣਮਾਜਰਾ ਨੇ। ਪਠਾਣਮਾਜਰਾ ਪਟਿਆਲਾ ਦੇ ਵਿੱਚ ਇੱਕ ਪੈਲਸ ਬਣਾ ਰਹੇ ਨੇ, ਜਿਸ ਦੀ ਕੀਮਤ ਕਰੋੜਾਂ ਰੁਪਏ ਦੱਸੀ ਜਾ ਰਹੀ ਹੈ। ਇਹ ਅਰਬਾਂ ਖਰਬਾਂ ਰੁਪਈਆ 3.5 ਸਾਲਾਂ ਦੇ ਵਿੱਚ ਹਰਮੀਤ ਸਿੰਘ ਪਠਾਣਮਾਜਰਾ ਦੇ ਕੋਲੋਂ ਕਿੱਥੇ ਆ ਗਿਆ? ਵੀ ਭਾਈ 1.5 ਸਾਲ ਰਹਿ ਗਿਆ ਹੈ, ਹੁਣ ਪੰਜਾਬ ਦੀ ਗੱਲ ਕਰੋ, ਹੁਣ ਪੰਜਾਬ ਨੂੰ ਲੈ ਕੇ ਆਪਣੀ ਜ਼ਮੀਰ ਨੂੰ ਜਗਾ ਦਿਓ ਤੇ ਰੱਜ ਕੇ ਭੰਡੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੂੰ। ਜਦੋਂ ਉਹ ਸ਼ੁਰੂ ਤੋਂ ਹੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਦਿੱਲੀ ਵਾਲੇ, ਦਿੱਲੀ ਲੌਬੀ ਵਾਲੇ ਪੰਜਾਬ ਦੀ ਲੁੱਟ ਅਤੇ ਖਸੁੱਟ ਕਰ ਰਹੇ ਨੇ, ਉਦੋਂ ਤੁਸੀਂ ਕਿਉਂ ਨਹੀਂ ਬੋਲੇ? ਉਦੋਂ ਤੁਹਾਡੀ ਜ਼ਮੀਰ ਕਿਉਂ ਨਹੀਂ ਜਾਗੀ? ਉਦੋਂ ਤੁਸੀਂ ਸੁਪਰੀਮੋ ਦਾ ਵਿਰੋਧ ਕਿਉਂ ਨਹੀਂ ਕੀਤਾ? ਤੁਸੀਂ ਨੋਚਾਂ ਕਿਹਨੇ ਬਣਾਉਣੀਆਂ ਸੀ, ਤੁਸੀਂ ਬੰਨ੍ਹ ਕਿਹਨੇ ਬਣਾਉਣੇ ਸੀ ਤੇ ਜਿਹੜੇ ਸਿੰਪਲ ਬੰਨ੍ਹ ਕਿਹਨੇ ਬਣਾਉਣੇ ਸੀ, ਇਹ ਤੁਹਾਨੂੰ ਚੰਗਾ ਭਲਾ ਪਤਾ ਸੀ। ਜੇਕਰ ਤੁਸੀਂ ਮਾਈਨਿੰਗ ਕਰਵਾਉਂਦੇ ਸੀ, ਇਹ ਤੁਹਾਨੂੰ ਪਤਾ ਸੀ। ਜੇਕਰ ਤੁਸੀਂ ਲੜਾਈਆਂ ਝਗੜਿਆਂ ਦੇ ਵਿੱਚੋਂ ਪੈਸੇ ਲੈਂਦੇ ਸੀ, ਤੁਹਾਨੂੰ ਪਤਾ ਸੀ, ਕਿਉਂਕਿ ਜਿਹੜੇ ਹਲਕੇ ਤੋਂ ਹਰਮੀਤ ਸਿੰਘ ਪਠਾਣਮਾਜਰਾ ਬਿਲੋਂਗ ਕਰਦੇ ਨੇ, ਸਾਰਾ ਹਲਕਾ ਇਸ ਦੇ ਤੋਂ ਰੱਜ ਕੇ ਦੁਖੀ ਹੈ ਕਿ ਭਾਈ ਅਸੀਂ ਬੜੀ ਵੱਡੀ ਗਲਤੀ ਕੀਤੀ ਹੈ ਕਿ ਅਸੀਂ ਇਸ ਨੂੰ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੋਟਾਂ ਪਾ ਕੇ ਜਿਹੜਾ ਹੈ ਵਿਧਾਇਕ ਬਣਾਇਆ। ਹੁਣ ਪਤਾ ਲੱਗ ਗਿਆ ਹਰਮੀਤ ਸਿੰਘ ਮਾਜਰਾ ਨੂੰ। ਦੇਖੋ, ਇੱਕ ਪਾਸੇ ਲੜਕਾ ਐਡੀ ਵੱਡੀ ਉਮਰ ਦਾ ਹੈ ਤੇ ਦੂਸਰੇ ਪਾਸੇ ਇੱਕ ਲੇਡੀਜ਼ ਦੇ ਨਾਲ ਸੋਸ਼ਲ ਮੀਡੀਆ ਤੇ ਰਿਸ਼ਤੇ ਬਣਾ ਕੇ ਉਹਦੇ ਨਾਲ ਲਾਵਾਂ ਫੇਰੇ ਲੈ ਗਏ, ਉਹਦੇ ਨਾਲ ਜਿਨਸੀ ਸੰਬੰਧ ਬਣਾਏ ਗਏ, ਉਹਦੀਆਂ ਬਲੂ ਵੀਡੀਓ ਬਣਾਈ, ਉਹਦੀਆਂ ਨੀਲੀਆਂ ਫਿਲਮਾਂ ਬਣਾਈਆਂ ਗਈਆਂ ਅਤੇ ਉਸ ਤੋਂ ਬਾਅਦ ਉਸ ਨੂੰ ਡਰਾਇਆ ਗਿਆ, ਧਮਕਾਇਆ ਗਿਆ ਕਿ ਮੈਂ ਪਾਵਰ ਦੇ ਵਿੱਚ ਹਾਂ, ਤੂੰ ਮੇਰਾ ਕੱਖ ਨਹੀਂ ਵਿਗਾੜ ਸਕਦੀ। ਤੇ ਜਦੋਂ ਉਸ ਬੀਬੀ ਦਾ ਨਾਂ ਚੱਲਿਆ, ਇਹ ਗੱਲ ਹੈ 25 ਅਗਸਤ ਦੀ, ਇਹਨੇ ਤਾਂ ਰੌਲਾ ਹੁਣ ਪਾਇਆ ਹੈ, ਇਹ ਹੁਣ ਪੰਜਾਬ ਦੇ ਵਿਰੁੱਧ ਬੋਲਿਆ ਹੈ, ਇਹ ਹੁਣ ਦਿੱਲੀ ਵਾਲਿਆਂ ਦਾ ਜਲੂਸ ਕੱਢ ਰਿਹਾ ਹੈ। ਭਈ ਜਦੋਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਪਾਸ ਹੋ ਰਹੀ ਸੀ, ਜਦੋਂ ਪੰਜਾਬ ਦੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀ, ਹਰਮੀਤ ਸਿੰਘ ਪਠਾਣਮਾਜਰਾ, ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਕਿ ਉਦੋਂ ਤੁਸੀਂ ਕਿਉਂ ਨਹੀਂ ਬੋਲੇ? ਉਦੋਂ ਤੁਹਾਡੀ ਜ਼ਮੀਰ ਕਿਉਂ ਨਹੀਂ ਜਾਗੀ? ਤੁਹਾਡੀ ਜ਼ਮੀਰ ਇਸ ਕਰਕੇ ਜਾਗੀ ਹੈ ਕਿਉਂਕਿ 25 ਅਗਸਤ ਨੂੰ ਤੁਹਾਡੇ ਉੱਤੇ 376 ਦਾ ਪਰਚਾ ਦਰਜ ਹੋ ਗਿਆ ਸੀ ਤੇ ਪੰਜਾਬ ਦੇ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਨੇ ਕਹਿ ਦਿੱਤਾ ਸੀ ਕਿ ਇਹ ਤੂੰ ਜਾਣ ਤੇ ਤੇਰਾ ਕੰਮ ਜਾਣੇ, ਤੂੰ ਕੀਤਾ, ਇਸ ਦਾ ਖਮਿਆਜਾ ਤੈਨੂੰ ਭੁਗਤਣਾ ਪਵੇਗਾ। ਇਸ ਕਰਕੇ ਹਰਮੀਤ ਸਿੰਘ ਪਠਾਣਮਾਜਰਾ, ਜਿਸ ਨੇ ਰੱਜ ਕੇ ਮਾਈਨਿੰਗ ਕੀਤੀ, ਜਿਸ ਨੇ ਰੱਜ ਕੇ ਆਪਣੇ ਹਲਕੇ ਦੇ ਵਿੱਚ ਲੁੱਟਮਾਰ ਕੀਤੀ, ਜਿਸ ਨੇ ਰੱਜ ਕੇ ਕਰੋੜਾਂ ਨਹੀਂ, ਖਰਬਾਂ ਰੁਪਏ ਬਣਾਇਆ। ਭਈਏ ਪੈਲਸ ਬਣਾ ਰਹੇ ਨੇ ਪਟਿਆਲੇ ਦੇ ਵਿੱਚ, ਜਿਸ ਦੀ ਕੀਮਤ ਕਰੋੜਾਂ ਦੇ ਵਿੱਚ ਦੱਸੀ ਜਾ ਰਹੀ ਹੈ। ਇਹਦਾ ਲੜਕਾ ਕੈਨੇਡਾ ਦੇ ਵਿੱਚ ਪੀਆਰ ਸੀ, ਉਹਨੂੰ ਬੁਲਾ ਲਿਆ ਗਿਆ ਵੀ ਭਾਈ ਕੰਮ ਵਧੀਆ ਚੱਲਿਆ ਹੋਇਆ ਹੈ, ਹੁਣ ਤੈਨੂੰ ਬਾਹਰ ਗੁਲਾਮੀ ਕਰਨ ਦੀ ਲੋੜ ਨਹੀਂ, ਤੂੰ ਪੰਜਾਬ ਆ ਜਾ। ਯਾਨੀ ਕਿ ਪੰਜਾਬ ਨੂੰ ਲੁੱਟਣ ਦੇ ਵਿੱਚ, ਪੰਜਾਬ ਨੂੰ ਕੁੱਟਣ ਦੇ ਵਿੱਚ, ਪੰਜਾਬ ਦੀਆਂ ਅੱਖਾਂ ਦੇ ਵਿੱਚ ਘੱਟਾ ਪਾਉਣ ਦੀ ਕੋਸ਼ਿਸ਼ ਬੜੇ ਵੱਡੇ ਪੱਧਰ ਤੇ ਕੀਤੀ ਗਈ, ਉਸ ਦੇ ਵਿੱਚ ਕਾਮਯਾਬ ਵੀ ਹੋਏ ਹਰਮੀਤ ਸਿੰਘ ਪਠਾਣਮਾਜਰਾ। ਯਾਨੀ ਕਿ 3.5 ਸਾਲਾਂ ਦੇ ਵਿੱਚ ਤੁਸੀਂ ਅਰਬਾਂ ਖਰਬਾਂ ਬਣਾ ਕੇ ਤੇ ਹੁਣ ਤੁਸੀਂ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਦਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਕਰ ਰਹੇ ਹੋ। ਵਿਰੋਧ ਉਦੋਂ ਕਰਨਾ ਚਾਹੀਦਾ ਸੀ ਜਦੋਂ ਲੈਂਡ ਪੂਲਿੰਗ ਪਾਲਿਸੀ ਨੀਤੀ ਬਣੀ, ਜਦੋਂ ਪੰਜਾਬ ਤਰਾਹ ਤਰਾਹ ਮਰ ਰਿਹਾ ਸੀ, ਜਦੋਂ ਐਮਐਸਪੀ ਮੰਗ ਰਹੇ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ, ਜਦੋਂ ਕਿਸਾਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਹਿਰਾਸਤ ਵਿੱਚ ਰੱਖਿਆ ਗਿਆ, ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਧਰਨੇ ਧੱਕੇ ਨਾਲ ਉਖਾੜੇ ਗਏ। ਤੁਸੀਂ ਕਿਉਂ ਸਰਕਾਰ ਦੇ ਵਿਰੁੱਧ ਨਹੀਂ ਬੋਲੇ ਕਿ ਟਰਾਲੀਆਂ ਸਾਨੂੰ ਦੇ ਦੇਣੀਆਂ ਚਾਹੀਦੀਆਂ ਨੇ, ਸਾਨੂੰ ਟਰੈਕਟਰ ਦੇ ਦੇਣੇ ਚਾਹੀਦੇ ਨੇ, ਸਾਨੂੰ ਇਨਵਰਟਰ ਕਿਸਾਨਾਂ ਦੇ ਦੇ ਦੇਣੇ ਚਾਹੀਦੇ ਨੇ? ਤੇ ਤੁਸੀਂ ਤਾਂ ਉਦੋਂ ਪੰਜਾਬ ਦੇ ਮੁੱਖ ਮੰਤਰੀ ਦਾ ਸਾਥ ਦਿੰਦੇ ਸੀ ਤੇ ਤੁਸੀਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਇਕਲੌਤੇ ਪੁੱਤਰ ਬਣੇ ਹੋਏ ਸੀ। ਜਦੋਂ ਤੁਹਾਡੇ ਘਰੇ ਅੱਗ ਲੱਗੀ ਹੈ, ਜਦੋਂ ਤੁਹਾਡੇ ਉੱਤੇ ਪਰਚਾ ਹੋਇਆ ਹੈ, ਤੁਸੀਂ ਕੀ ਲੋਕਾਂ ਨੂੰ ਮੋਰਲ ਦੱਸੋਗੇ? ਜੇਕਰ ਉੱਤੇ ਤੁਹਾਡਾ ਇੱਕ ਜਵਾਨ ਬੱਚਾ ਹੈ, ਉਹਦੇ ਬਾਵਜੂਦ ਵੀ ਤੁਸੀਂ ਇੱਕ ਵਿਆਹ ਕਰਵਾ ਲੈਂਦੇ ਹੋ, ਵਿਆਹ ਕਰਵਾ ਕੇ ਲਾਵਾਂ ਫੇਰੇ ਲੈ ਲੈਂਦੇ ਹੋ, ਲਾਵਾਂ ਫੇਰੇ ਲੈ ਕੇ ਉਸ ਲੇਡੀਜ਼ ਨੂੰ ਤੁਸੀਂ ਧਮਕੀਆਂ ਦਿੰਦੇ ਹੋ, ਉਸ ਦੇ ਨਾਲ ਜਿਨਸੀ ਸ਼ੋਸ਼ਣ ਕਰਦੇ ਹੋ, ਉਸ ਦੇ ਨਾਲ ਅਸ਼ਲੀਲ ਵੀਡੀਓ ਉਸ ਨੂੰ ਬਣਾ ਬਣਾ ਕੇ ਭੇਜਦੇ ਹੋ, ਤੇ ਤੁਹਾਡਾ ਕਿਰਦਾਰ, ਤੁਹਾਡੀ ਜ਼ਮੀਰ, ਇਹ ਲੋਕਾਂ, ਪੰਜਾਬ ਦੇ ਲੋਕਾਂ ਨੂੰ ਪਤਾ ਹੋਣੀ ਚਾਹੀਦੀ ਹੈ ਕਿ ਕਿੰਨੇ ਕੁ ਤੁਸੀਂ ਹਮਦਰਦੀ ਹੋ, ਕਿੰਨੀ ਕੁ ਤੁਹਾਡੀ ਜ਼ਮੀਰ ਜਾਗਦੀ ਹੈ ਪੰਜਾਬ ਦੇ ਪ੍ਰਤੀ। ਪੰਜਾਬੀਓ, ਭੁਲੇਖੇ ਵਿੱਚ ਨਾ ਰਹੀਏ। ਪੰਜਾਬੀਓ, ਇਹੀ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਮੰਤਰੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੇ ਬਗਾਵਤ ਕਰਨਗੇ, ਕਿਉਂਕਿ ਇਹਨਾਂ ਨੇ ਫਿਰ ਅਗਲੇ 5 ਸਾਲ ਸੱਤਾ ਦੇ ਵਿੱਚ ਆ ਕੇ, ਚਾਹੇ ਸ਼੍ਰੋਮਣੀ ਅਕਾਲੀ ਦਲ ਵੱਲੋਂ, ਚਾਹੇ ਭਾਰਤੀ ਜਨਤਾ ਪਾਰਟੀ ਵੱਲੋਂ, ਚਾਹੇ ਕਾਂਗਰਸ ਵੱਲੋਂ, ਇਹਨਾਂ ਨੇ ਆਪਣੀਆਂ ਰੋਟੀਆਂ ਸੇਕਣੀਆਂ ਨੇ। ਇਹਨਾਂ ਨੇ ਰੋਟੀਆਂ ਸੇਕਣੀਆਂ ਨੇ, ਫਿਰ ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਲੁੱਟਣਾ ਹੈ। ਇਸ ਕਰਕੇ ਭਾਵੁਕ ਹੋਣ ਦੀ ਲੋੜ ਨਹੀਂ। ਤੇਲ ਵੇਖੋ ਅਤੇ ਤੇਲ ਦੀ ਧਾਰ ਵੇਖੋ। ਧੰਨਵਾਦ।